ਭਾਈ ਜੈ ਮਾਤਾ ਦੀ।
ਕੀ ਹਾਲ ਆ?
ਵਧੀਆ ਜੀ।
ਲੱਕੀ।
ਹਾਂਜੀ ਦੋਸਤੋ, ਪਿਛਲੇ ਵਲੋਗ 'ਚ ਤੁਸੀਂ ਦੇਖਿਆ ਸੀ ਅਸੀਂ ਮਿਲੇ ਸੀਗੇ ਹਰਪਾਲ ਵੀਰ ਜੀ, ਜੋ ਕਿ ਚੈਨਲ ਹੈਗਾ YouTube ਤੇ ਗ੍ਰੇਟ ਟੈਲੀਕਾਸਟ। ਬਹੁਤ ਵਧੀਆ ਨੇਚਰ ਹੈ ਇਹਨਾਂ ਦਾ। ਜਿਹਨੇ ਵੀਡੀਓ ਨਹੀਂ ਦੇਖੀ ਉਹ ਵੀ ਜਾ ਕੇ ਜ਼ਰੂਰ ਦੇਖੋ। ਕਾਫੀ ਕੁਝ ਜਾਣਕਾਰੀ ਦਿੱਤੀ ਭਾਈ ਉਹਨਾਂ ਨੇ ਸਾਨੂੰ YouTube ਨਾਲ ਰਿਲੇਟਡ, ਕਾਫੀ ਕੁਝ ਗੱਲਾਂ ਕੀਤੀਆਂ ਸੀ। ਤੇ ਹੁਣ ਅਸੀਂ ਇਸ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਮਾਤਾ ਚਿੰਤਪੁਰਨੀ ਰੋਡ ਤੇ ਹੋ ਰਹੇ ਚਹਿਲ ਪਹਿਲ, ਸੰਗਤ ਮੇਲਾ। ਰਾਤ ਦੇ ਟਾਈਮ ਤੇ ਸੰਗਤਾਂ ਮਾਤਾ ਚਿੰਤਪੁਰਨੀ ਦਰਬਾਰ ਤੇ ਜਾਂਦੀਆਂ ਪਈਆਂ, ਦੇਖ ਸੋ ਚੈੱਕ ਕਰ ਸਕਦੇ ਹੋ, ਕਿਉਂਕਿ ਦਿਨੇ ਹੁੰਦੀ ਹੈ ਜੀ ਕਾਫੀ ਧੁੱਪ ਤੇ ਯਾਤਰਾ ਕਰਨੀ ਕਾਫੀ ਮੁਸ਼ਕਿਲ ਹੋ ਜਾਂਦੀ ਆ, ਤੇ ਰਾਤ ਦੇ ਟਾਈਮ 'ਤੇ ਠੰਡੇ ਠੰਡੇ ਦੇਖੋ ਜੀ ਸੰਗਤਾਂ ਆ ਰਹੀਆਂ ਮਾਤਾ ਰਾਣੀ ਦੇ ਦਰਬਾਰ ਤੇ ਦਰਸ਼ਨ ਕਰਨ। ਤੇ ਆਪਾਂ ਤੁਹਾਨੂੰ ਹੋਰ ਅਪਡੇਟ ਦਿੰਦੇ ਆ ਮਾਤਾ ਰਾਣੀ ਦੇ ਦਰਬਾਰ ਤੇ ਜਾਣ ਵਾਲੀ ਰੋਡ ਦੀ। ਤੇ ਰੋਡ ਹੈ ਜੀ ਸੰਗਤ ਜੀ, ਚਲੋ ਵਿੱਚ ਵਿੱਚ ਤਾਂ ਕਾਫੀ ਸੋਹਣਾ ਆ, ਵਧੀਆ ਆ, ਤੇ ਵਿੱਚ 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 ਹੈਗਾ ਜੀ ਖਰਾਬ ਰੋਡ, ਜਿੱਥੇ ਕਿ ਦੁਰਘਟਨਾਵਾਂ ਹੋਣ ਦੇ ਕਾਫੀ ਚਾਂਸਸ ਹੈਗੇ ਆ। ਆਪਾਂ ਹੁਣ ਤੁਹਾਨੂੰ ਇਸ ਵੀਡੀਓ 'ਚ ਉਹੀ ਦਿਖਾਵਾਂਗੇ। ਤੇ ਚਲੋ ਚੱਲਦੇ ਆ ਜੀ ਅਗਲੀ ਸਾਈਡ ਨੂੰ ਵੀਡੀਓ ਦੇ। ਜਿੱਦਾਂ ਹੀ ਅਸੀਂ ਜਾਂਦੇ ਆ ਜੀ, ਆਦਮਵਾਲ ਪਾਰ ਕਰਦੇ ਆ, ਤੇ ਸਾਹਮਣੇ ਸਾਨੂੰ ਦਿਖਦਾ ਜੀ ਰਾਈਟ ਸਾਈਡ ਨੂੰ ਮਾਤਾ ਸ਼ੇਰਾਂ ਵਾਲੀ ਜੀ ਦਾ ਮੰਦਿਰ, ਜੋ ਕਿ ਚੌਹਾਲ ਦੇ ਬਿਲਕੁਲ ਬਾਰਡਰ ਤੇ ਪੈ ਜਾਂਦਾ। ਇੱਥੋਂ ਚੌਹਾਲ ਸ਼ੁਰੂ ਹੋ ਜਾਂਦਾ ਆ। ਇਸ ਤੋਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਅੱਗੇ ਜਾ ਕੇ ਜਦੋਂ ਅਸੀਂ ਜਾਂਦੇ ਆ, ਵੈਸੇ ਤਾਂ ਇੱਥੇ ਵੀ ਕਾਫੀ ਜ਼ਿਆਦਾ ਰਸ਼ ਹੁੰਦਾ ਆ, ਕਾਫੀ ਵੱਡੀ ਮਾਤਰਾ 'ਚ, ਤੇ ਇਸ ਤੋਂ ਅੱਗੇ ਵੀ ਕਾਫੀ ਜ਼ਿਆਦਾ ਰਸ਼ ਹੁੰਦਾ ਆ। ਇਸ ਤੋਂ ਅੱਧਾ ਪੌਣਾ ਕਿਲੋਮੀਟਰ ਅੱਗੇ ਜਾ ਕੇ ਜੀ ਆਉਂਦਾ ਆਹ ਵਾਲਾ ਪੈਚ। ਇਹ ਮੈਂ ਰੋਡ ਤੋਂ, ਮਤਲਬ ਟੋਏ ਤੋਂ ਪਰਲੀ ਸਾਈਡ ਤੋਂ ਕੋਈ ਵੀਡੀਓ ਬਣਾ ਰਿਹਾ, ਰਾ- ਅਗਲੀ ਸਾਈਡ ਤੋਂ ਸਾਹਮਣੇ ਜੀ ਮਾਮੇ ਦਾ ਢਾਬਾ, ਤੇ ਮਾਮੇ ਢਾਬੇ ਨਾਲ ਹੀ ਆ ਡੰਪ ਜਿਹਾ ਪੈਂਦਾ ਜੀ, ਟੋਆ ਪੈਂਦਾ ਆ ਇੱਥੇ। ਯਾਨੀ ਕਿ ਕੋਈ ਰਾਤ ਵੇਲੇ ਦੂਰ ਪਾਰ ਦਾ ਕੋਈ ਆਂਦਾ ਬੰਦਾ ਜਾਂ ਗੱਡੀ ਲੈ ਕੇ ਜਾਂ ਬਾਈਕ ਲੈ ਕੇ, ਉਹਨੂੰ ਰੋਡ ਦਾ ਨਹੀਂ ਪਤਾ ਲੱਗਦਾ ਖਰਾਬ ਆ ਜਾਂ ਕਿੱਦਾਂ ਆ। ਉਹ ਫਿਰ ਇੱਥੇ ਆ ਕੇ ਝਟਕਾ ਕਾਫੀ ਤਕੜਾ ਖਾਂਦਾ ਆ, ਜਿਸ ਨਾਲ ਗੱਡੀ ਹੋ ਜਾਂਦੀ ਅਨਕੰਟਰੋਲ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਆ। ਚਲੋ ਆਹ ਤਾਂ ਗੱਡੀਆਂ ਹੌਲੀ ਆ। ਰਾਤ ਦੀ ਗੱਲ ਮੈਂ ਤੁਹਾਡੇ ਨਾਲ ਕਰਦਾ ਆ, ਰਾਤ ਵੇਲੇ ਇਹੋ ਜਿਹੀਆਂ। ਹੈਲੋ ਦੋਸਤੋ, ਜੈ। ਅਸੀਂ ਮਾਤਾ ਚਿੰਤਪੁਰਨੀ ਰੋਡ ਤੇ ਗਏ ਸੀ ਵੀਡੀਓ ਬਣਾਉਣ, ਤੇ ਚਲੋ ਕਾਫੀ ਸਾਰੀ ਅਪਡੇਟਸ ਦਿੱਤੀ ਆ ਮਾਤਾ ਚਿੰਤਪੁਰਨੀ ਜੀ ਔਰ ਮਾਤਾ ਜਵਾਲਾ ਜੀ ਬਾਰੇ ਵੀ ਬਹੁਤ ਜ਼ਰੂਰੀ ਅਪਡੇਟ ਦਿੱਤੀ ਆ, ਜੋ ਕਿ ਸੰਗਤਾਂ ਨੂੰ ਪਤਾ ਹੋਣੀ ਚਾਹੀਦੀ ਸੀ। ਔਰ ਉੱਥੇ ਸਾਨੂੰ ਜਾਂਦਿਆਂ ਨੂੰ ਮਿਲੇ ਜੀ ਗ੍ਰੇਟ ਟੈਲੀਕਾਸਟ ਯੂਟਿਊਬਰ ਹਰਪਾਲ ਭਾਜੀ, ਜੋ ਕਿ YouTube ਤੇ ਗ੍ਰੇਟ ਟੈਲੀਕਾਸਟ ਚੈਨਲ ਹੈ, ਜੋ ਕਿ ਬਾਬਾ ਬਾਲਕ ਨਾਥ ਜੀ ਤੇ ਮਾਤਾ ਚਿੰਤਪੁਰਨੀ ਜੀ ਦਾ ਬਹੁਤ ਸੋਹਣੀ ਸੋਹਣੀਆਂ ਵੀਡੀਓ ਬਣਾਉਂਦੇ ਆ। ਉਹ ਮਿਲੇ, ਉਹਨਾਂ ਨਾਲ ਕਾਫੀ ਦੇਰ ਗੱਲਬਾਤ ਹੋਈ, ਕਾਫੀ ਸਾਰੀਆਂ ਗੱਲਾਂ ਬਾਤਾਂ ਉਹਨੇ ਸਾਡੇ ਨਾਲ ਕੀਤੀਆਂ, YouTube ਨਾਲ ਰਿਲੇਟਡ ਸਾਨੂੰ ਕਾਫੀ ਕੁਝ ਦੱਸਿਆ, ਜਾਣਕਾਰੀ ਦਿੱਤੀ, ਤੇ ਬਹੁਤ ਵਧੀਆ ਭਾਈ ਦਾ ਨੇਚਰ ਆ, ਬਹੁਤ ਵਧੀਆ ਲੱਗਾ ਭਾਈ ਉਹਨਾਂ ਨੂੰ ਮਿਲ ਕੇ। ਤੇ ਵੀਡੀਓ ਜਾ ਕੇ ਜ਼ਰੂਰ ਦੇਖੋ ਜਿਨ੍ਹਾਂ ਨਹੀਂ ਦੇਖੀ, ਪਿਛਲੀ ਵੀਡੀਓ ਹੀ ਆ। ਤੇ ਬਾਕੀ ਬਹੁਤ ਨੇਚਰ ਭਾਈ ਦਾ ਇੰਨਾ ਵਧੀਆ ਆ, ਸੰਗਤਾਂ ਨੂੰ ਮਤਲਬ ਜਿਹੜੀਆਂ ਸੰਗਤਾਂ ਮਿਲਦੀਆਂ ਬੜੇ ਪਿਆਰ ਨਾਲ ਮਿਲਦੇ ਉਹਨਾਂ ਨੂੰ, ਜਿਹੜੇ ਵੀ ਉਹਨਾਂ ਦੇ ਯੂਟਿਊਬਰ ਸਬਸਕ੍ਰਾਈਬਰਸ ਉਹਨਾਂ ਨੂੰ ਮਿਲਦੇ ਆ ਨਾ। ਤੇ ਆਪਣੇ ਫੇਵਰੇਟ ਯੂਟਿਊਬਰ ਆ ਜੀ ਭਾਜੀ ਹੁਣੀ। ਤੇ ਚਲੋ ਦੋਸਤੋ, ਅੱਜ ਵੀ ਆਪਾਂ ਤੁਹਾਨੂੰ ਕੁਝ ਦਿਖਾਉਂਦੇ ਆ। ਮੈਂ ਜਾ ਰਿਹਾ ਆ ਡਿਊਟੀ ਤੇ ਸਵੇਰੇ ਸਵੇਰੇ ਲੈਬ ਆਪਣੀ ਤੇ।
ਤੇ ਤੇ ਦੋਸਤੋ, ਲੈਬ ਤੇ ਜਾਣ ਲਈ ਤਿਆਰ ਹੋ ਚੁੱਕੇ ਆ। ਤੁਹਾਨੂੰ ਦਿਖਾਉਂਦੇ ਆ ਰੋਡ ਦਾ ਜੋ ਵੀ ਅਪਡੇਟ ਹੈਗੀ ਆ। ਤੇ ਬਾਕੀ ਹਜੇ ਹੋਇਆ ਸਵੇਰ ਦਾ ਟਾਈਮ ਸਾਢੇ ਸੱਤ ਵਜੇ ਆ ਤੇ ਧੁੱਪ ਅਜੇ ਨਿਕਲੀ ਨਹੀਂ ਹੈਗੀ। ਤੇ ਸ਼ਾਮ ਤੱਕ, ਦੁਪਹਿਰ ਤੱਕ ਜੋ ਵੀ ਮਾਹੌਲ ਹੁੰਦਾ ਤੁਹਾਨੂੰ ਦਿਖਾਉਂਦੇ ਆ। ਤੇ ਰਾਤ ਨੂੰ ਵੀ ਤੁਹਾਨੂੰ ਦਿਖਾਉਂਦੇ, ਕਾਫੀ ਸੰਗਤਾਂ ਆਉਂਦੀਆਂ ਆ। ਤੇ ਬਾਕੀ ਜਿੰਨਾ ਤੁਸੀਂ ਪਿਆਰ ਸਾਡੀਆਂ ਪਿਛਲੀ ਵੀਡੀਓ ਨੂੰ ਦਿੱਤਾ ਆ, ਆਹ ਵਾਲੀ ਵੀਡੀਓ ਨੂੰ ਵੀ ਜ਼ਰੂਰ ਦਿਓ, ਅੱਗੇ ਆਉਣ ਵਾਲੀਆਂ ਵੀਡੀਓ ਨੂੰ ਵੀ ਜ਼ਰੂਰ ਦਿਓ। ਤੁਹਾਨੂੰ ਵਧੀਆ ਤੋਂ ਵਧੀਆ ਅਪਡੇਟ ਆਪਾਂ ਲਿਆ ਕੇ ਦਿੰਦੇ ਆ ਆਪਣੇ ਇਸ ਚੈਨਲ ਤੇ। ਤੇ ਚਲੋ ਦੋਸਤੋ, ਚੱਲਦੇ ਆ ਜੀ ਹੁਣ ਲੈਬ ਤੇ। ਹਾਂਜੀ ਦੋਸਤੋ, ਪਹੁੰਚ ਗਿਆ ਜੀ ਮਾਤਾ ਚਿੰਤਪੁਰਨੀ ਰੋਡ ਤੇ। ਇਸ ਟਾਈਮ ਹੈਗਾ ਜੀ ਮੁਹੱਲਾ ਰਵਿਦਾਸ ਨਗਰ, ਜਿੱਥੇ ਕਿ ਮਾਤਾ ਸ਼ੇਰਾਂ ਵਾਲੀ ਦਾ ਦਰਬਾਰ ਆ। ਤੇ ਇੱਧਰ ਚੱਲ ਪਈਆਂ ਜੀ ਸਫਾਈਆਂ ਹੋਣ ਲੱਗ ਗਈਆਂ ਆ। ਇੱਥੇ ਤੇ ਸੰਗਤਾਂ ਨੇ ਲੰਗਰ ਲਾਣਾ ਆ। ਜੈ ਮਾਤਾ ਦੀ। ਆ ਵੀ ਚੀਜ਼ ਆ ਚੁੱਕੀ ਆ, ਬੱਚਿਆਂ ਦੇ ਝੂਲੇ ਪੰਘੂੜੇ। ਤੇ ਹੁਣ ਜਿਹੜਾ ਪੈਟਰੋਲ ਪੰਪ ਦੇ ਨਾਲ ਲੰਗਰ ਆ, ਉੱਥੇ ਵੀ ਦੇਖੋ ਜੀ ਤਿਆਰੀਆਂ ਚੱਲ ਰਹੀਆਂ ਆ, ਮਿੱਟੀ ਪਾ ਰਹੇ ਆ ਜਿੱਥੇ ਜਿੱਥੇ ਭਰਤੀ ਪੈਣੀ ਹੈਗੀ ਆ, ਟੋਏ ਟਿੱਬੇ ਜਿੱਥੇ ਹੈਗੇ ਆ, ਲੋ ਚੈੱਕ ਕਰੋ। ਬਾਕੀ ਦੋਸਤੋ, ਸਾਹਮਣੇ ਆ ਜੀ, ਤੁਸੀਂ ਦੇਖ ਸਕਦੇ ਹੋ ਰੋਡ। ਇੱਥੇ ਨਾ ਟੋਆ ਹੈ ਇੱਕ, ਮੈਂ ਤੁਹਾਨੂੰ ਰਾਤ ਨੂੰ ਵੀ ਦਿਖਾਊਂਗਾ। ਇੱਥੇ ਮੈਂ ਅੱਜ ਰਾਤੀ ਵੀ ਆਇਆ ਸੀ ਇਸ ਸਾਈਡ। ਇੱਥੇ ਜਾਣੀ ਕਿ ਜਿੱਦਾਂ ਅਣਜਾਣ ਲੋਕ ਆ ਨਾ, ਜਿਨ੍ਹਾਂ ਨੂੰ ਨਹੀਂ ਪਤਾ ਇੱਥੇ ਟੋਏ ਬਾਰੇ, ਜਿਹੜੇ ਲੋਕ ਦੂਰ ਪਾਰ ਲਿਆਂਦੇ ਨਾ। ਮੈਂ ਰਾਤ ਦੇਖਿਆ ਕਿ ਸਵਿਫਟ ਗੱਡੀ ਆਈ ਸੀ, ਸੱਤਰ ਅੱਸੀ ਸਪੀਡ ਹੋਣੀ ਆ, ਚਲੋ ਆਪਣੇ ਹਿਸਾਬ ਨਾਲ ਜਾ ਰਹੇ ਸੀਗੇ, ਯਕਦਮ ਬ੍ਰੇਕ ਲਗਾਉਣੀ ਪਈ ਉਹਨਾਂ ਨੂੰ ਟੋਏ ਤੇ, ਤੇ ਘੱਟੋ ਘੱਟ ਨਹੀਂ ਦਸ ਫੁੱਟ ਲੰਬੀ ਸਲਿੱਪ ਲੱਗੀ ਉਸ ਗੱਡੀ ਦੀ ਇਸ ਰੋਡ ਤੇ। ਤੇ ਸਲਿੱਪ ਲੱਗਦੀ ਲੱਗਦੀ ਟੋਏ ਵਿੱਚ ਗੱਡੀ ਵੱਜੀ, ਯਕਦਮ ਆਵਾਜ਼ ਆਈ ਟੱਪ ਦੇਣੀ ਹੈ ਨਾ। ਤੇ ਮੈਂ ਹਰ ਇੱਕ ਵੀਡੀਓ ਵਿੱਚ ਦਿਖਾਉਂਦਾ ਆ ਕਿ ਸਰਕਾਰ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਸੀਗਾ, ਪੰਜਾਬ ਆਪਣੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਜ਼ਰੂਰ ਸੋਚਣਾ ਚਾਹੀਦਾ ਇਸ ਬਾਰੇ, ਕਿਉਂਕਿ ਜਿਹੜੇ ਲੋਕ ਰਾਤ ਨੂੰ ਟਰੈਵਲ ਕਰਦੇ ਆ, ਯਾਤਰਾ ਕਰਦੇ ਆ ਮਾਤਾ ਰਾਣੀ ਦੀ, ਉਹਨਾਂ ਨੂੰ ਦਿੱਕਤ ਬਹੁਤ ਆਉਂਦੀ ਇਸ ਰੋਡ ਤੇ ਆਹ ਟੋਏ ਟਿੱਬੇ ਕਰਕੇ। ਠੀਕ ਹੈ ਜੀ, ਗੱਡੀਆਂ ਆਉਂਦੀਆਂ ਆਪਣੇ ਹਿਸਾਬ ਨਾਲ ਖਾਲੀ ਰੋਡ ਕਰਕੇ ਸਪੀਡ ਤੇ, ਇੱਥੇ ਟੋਏ 'ਚ ਵੱਜ ਕੇ ਯਕਦਮ ਬੈਲੈਂਸ ਮਤਲਬ ਆਊਟ ਆਫ ਕੰਟਰੋਲ ਹੋ ਜਾਂਦਾ ਗੱਡੀ ਦਾ। ਇੱਦਾਂ ਹੁੰਦੀ ਆ, ਹਰ ਇੱਕ ਵੀਡੀਓ ਆਪਾਂ ਦੱਸਦੇ ਹੀ ਆ ਤੁਹਾਨੂੰ। ਸਾਹਮਣੇ ਆ ਜੀ ਛੱਬੀਵਾਂ ਵਿਸ਼ਾਲ ਲੰਗਰ, ਨਜ਼ਦੀਕ ਹੋਟਲ ਜੀਨਾ ਵੈਲੀ, ਜੋ ਕਿ ਪਿੱਛੇ ਹੈਗਾ ਹੋਟਲ, ਤੇ ਇੱਥੇ ਲੱਗਣਾ ਜੀ ਲੰਗਰ। ਬਾਕੀ ਇੱਕ ਲੰਗਰ ਇੱਧਰ ਉੱਪਰਲੀ ਸਾਈਡ ਲੱਗ ਰਿਹਾ। ਇੱਥੇ ਵੀ ਥੋੜ੍ਹੇ ਦਿਨ ਪਹਿਲਾਂ ਬੋਰਡ ਲੱਗਾ ਸੀ, ਪਰ ਉਤਾਰ ਦਿੱਤਾ ਗਿਆ ਆ।
ਹਾਂਜੀ, ਦੇਖੋ ਜੀ, ਟੋਏ 'ਚ ਭਰਿਆ ਹੋਇਆ ਪਾਣੀ ਆ, ਦੇਖੋ ਕਿੰਨਾ ਡੂੰਘਾ। ਰਾਤ ਦੇ ਟਾਈਮ ਆ ਟੋਆ ਬਿਲਕੁਲ ਨਹੀਂ ਰਹਿੰਦਾ, ਇੱਦਾਂ ਦੂਰ ਦੀ ਜਾਣਾ ਪੈਂਦਾ ਜੀ ਗੱਡੀਆਂ ਨੂੰ ਪਰਲੀ ਸਾਈਡ ਦੀ ਹੋ ਕੇ। ਜਿਹੜੀਆਂ ਗੱਡੀਆਂ ਇਹਦਾ ਡਰਾਈਵਰ ਅਣਜਾਣ ਆ ਜਾਂ ਰਾਤ ਵੇਲੇ ਇੱਧਰ ਨੂੰ ਆਉਂਦੇ ਦੂਰ ਪਾਰ ਦੇ, ਉਹਨਾਂ ਨੂੰ ਬਹੁਤ ਦਿੱਕਤ ਹੁੰਦੀ ਜੀ ਇਸ ਟੋਏ 'ਚ, ਯਾਨੀ ਕਿ ਯਕਦਮ ਬ੍ਰੇਕ ਲਗਾਉਣੀ ਪੈਂਦੀ ਆ। ਸਪੀਡ ਕਈ ਵਾਰ ਜ਼ਿਆਦਾ ਹੁੰਦੀ ਹੈ ਤੇ ਗੱਡੀ ਆਊਟ ਆਫ ਕੰਟਰੋਲ ਵੀ ਹੋ ਜਾਂਦੀ ਆ। ਹਾਂਜੀ, ਬਾਕੀ ਹੁਸ਼ਿਆਰਪੁਰ ਦੇ ਨੇੜੇ ਸਾਹਮਣੇ ਹੈਗਾ ਜੀ ਵੈਸ਼ਨੋ ਧਾਮ ਮੰਦਿਰ ਤੇ ਰੋਡ ਤੇ ਚੱਲ ਰਹੀਆਂ ਜੀ ਸਫਾਈਆਂ। ਵਧੀਆ ਗੱਲ ਆ ਜੀ। ਬਾਕੀ ਹੁਸ਼ਿਆਰਪੁਰ ਗੌਰਮੈਂਟ, ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਮਾਤਾ ਚਿੰਤਪੁਰਨੀ ਰੋਡ ਚੌਹਾਲ ਲਾਗੇ ਜਿਹੜਾ ਖੱਡਾ ਆ, ਉਹ ਵੀ ਜਲਦੀ ਰਿਕਵਰ ਕਰਾਇਆ ਜਾਵੇ। ਹਾਂਜੀ ਦੋਸਤੋ, ਪਹੁੰਚ ਚੁੱਕਾ ਜੀ ਮੈਂ ਲੈਬ ਤੇ। ਤੇ ਬਾਕੀ ਹਾਂਜੀ, ਕੁਝ ਕੁ ਸੈਂਪਲ ਵੀ ਸੀ, ਉਹ ਵੀ ਲੈ ਲਏ, ਪੇਸ਼ੈਂਟ ਆਏ ਹੋਏ ਸੀਗੇ। ਤੇ ਬਾਕੀ ਤੁਹਾਨੂੰ ਮੈਂ ਰਾਤ ਦੀ ਵੀਡੀਓ ਤਾਂ ਦਿਖਾਈ ਦਿੱਤੀ ਆ। ਮਾਤਾ ਦੀ ਮੂਰਤੀ ਤੋਂ ਜਦੋਂ ਆਪਾਂ ਅੱਧਾ ਪੌਣਾ ਕਿਲੋਮੀਟਰ ਅੱਗੇ ਜਾਂਦੇ ਆ, ਉੱਥੇ ਪੈਂਦਾ ਜੀ ਇੱਕ ਟੋਆ। ਜਿਹੜੀ ਵੀ ਸੰਗਤ ਜਾ ਰਹੀ ਹੈ ਮਾਤਾ ਰਾਣੀ ਦੇ ਦਰਸ਼ਨ ਕਰਨ ਰਾਤ ਦੇ ਟਾਈਮ, ਰਾਤ ਦੇ ਟਾਈਮ 'ਚ ਤੁਹਾਨੂੰ ਉਹ ਚੀਜ਼ ਮਤਲਬ ਜਦੋਂ ਤੇਜ਼ ਹੁੰਦੇ ਬਾਈਕ ਜਾਂ ਗੱਡੀ ਤੇ ਨਹੀਂ ਦਿਖਦੀ, ਇਸ ਚੀਜ਼ ਦਾ ਧਿਆਨ ਰੱਖਿਓ। ਰਾਤ ਜਦੋਂ ਮੈਂ ਗਿਆ ਗਿਆ ਤਾਂ ਚਲੋ ਠੀਕ ਠਾਕ ਸੀ, ਪਰ ਜਦੋਂ ਮੈਂ ਵਾਪਸ ਆਇਆ ਤੇ ਮੇਰੇ ਪਿੱਛੇ ਅਚਾਨਕ ਬੜੀ ਤੇਜ਼ ਗੱਡੀ ਇੱਕ ਆ ਰਹੀ ਸੀਗੀ। ਚਲੋ ਦੂਰ ਜਾਣਾ ਹੋਣਾ ਸੰਗਤ ਨੇ ਕਿਤੇ, ਜੋ ਵੀ ਯਾਤਰੀ ਸੀਗੇ, ਤੇ ਉਹ ਯਾਤਰੀ ਯਾਨੀ ਕਿ ਜਿੱਦਾਂ ਲੰਘੇ ਨਾ, ਉਹ ਤੋਂ ਗੱਡੀ ਹੋ ਗਈ ਆਊਟ ਆਫ ਕੰਟਰੋਲ। ਜਦੋਂ ਪਿੱਛੋਂ ਗੱਡੀ ਆਈ ਕਾਫੀ ਤੇਜ਼ ਸੀ, ਪਰ ਜਿੱਦੀ ਨਾ ਮੈਂ ਟੋਏ ਦੇ ਕੋਲੋਂ ਲੰਘਿਆ, ਉਹ ਗੱਡੀ ਮੇਰੇ ਕੋਲੋਂ ਇੱਦਾਂ ਲੰਘੀ, ਯਾਨੀ ਕਿ ਕਿੰਨੀ ਦੇਰ ਬ੍ਰੇਕ ਲਗਾਈ। ਮੈਂ ਇੱਕ ਟਾਈਮ ਲਈ ਡਰ ਗਿਆ, ਮੈਂ ਕਿਹਾ ਪਤਾ ਨਹੀਂ ਪਿੱਛੇ ਕੀ ਹੋ ਗਿਆ। ਤੇ ਗੱਡੀ ਬ੍ਰੇਕ ਇੰਨੀ ਜ਼ਬਰਦਸਤ ਲੱਗੀ, ਉਹ ਬ੍ਰੇਕ ਤਾਂ ਉਹਨੇ ਪਿੱਛੋਂ ਹੀ ਲਾਤੀ ਸੀ ਟੋਏ 'ਚੋਂ, ਪਰ ਸਲਿੱਪ ਲੱਗਦੀ ਲੱਗਦੀ ਟੋਏ ਦੇ ਵਿੱਚ ਇੱਦਾਂ ਯਾਨੀ ਕਿ ਜੰਪ ਖਾਧਾ ਉਹਨੇ। ਇਹੋ ਜਿਹਾ ਸੀ। ਪਿੱਛੇ ਵੀ ਇੱਕ ਵਾਰ ਗੱਡੀ ਆ ਰਹੀ ਸੀ, ਗੱਡੀ ਦੇ ਨਾਲ ਹੀ ਉਹਦਾ ਵੀ ਬਚਾਅ ਹੋ ਗਿਆ। ਤੇ ਦੇਖੋ, ਰਾਤ ਦੇ ਟਾਈਮ ਜਿਹੜੀ ਵੀ ਸੰਗਤ ਆਉਂਦੀ ਆ, ਸਲੋ ਆਓ, ਚਲੋ ਦੂਰ ਪਾਰ ਜਾਣਾ ਆ ਤੇ ਫਿਰ ਵੀ ਚਲੋ ਉਸ ਹਿਸਾਬ ਨਾਲ ਆਓ, ਦੇਖੋ ਜ਼ਰੂਰ ਕੀ ਚੱਲ ਰਿਹਾ ਰੋਡ 'ਤੇ। ਰਾਤ ਵੀ ਮੇਰੇ ਮੂਹਰੇ ਮਤਲਬ ਦੁਰਘਟਨਾ ਹੋਣ ਤੋਂ ਚਲੋ ਬਚਾਅ ਹੋ ਗਿਆ। ਗੱਡੀ ਦੀ ਬ੍ਰੇਕ ਇੰਨੀ ਜ਼ਬਰਦਸਤ ਲੱਗੀ ਨਾ, ਇੱਕ ਟਾਈਮ ਲਈ ਮੈਂ ਸੱਚੀ ਦੱਸਾਂ ਡਰ ਗਿਆ। ਤੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਬੇਨਤੀ ਆ, ਹੁਣ ਵੀ ਟਾਈਮ ਹੈਗਾ, ਅਜੇ ਹਫ਼ਤਾ ਹੈਗਾ ਨਰਾਤਿਆਂ ਨੂੰ ਤੇ ਪੰਜ ਤੋਂ ਛੇ ਦਿਨ ਹੈਗੇ ਆ। ਉਹ ਰੋਡ ਦਾ ਤੁਸੀਂ ਪੈਚ ਥੋੜ੍ਹਾ ਥੋੜ੍ਹਾ ਹੈਗਾ, ਥੋੜ੍ਹਾ ਕੁ ਪੈਚ ਆ ਮਸੀਂ ਲੰਬਾ ਆ ਤੇ ਪੰਜ ਸੱਤ ਫੁੱਟ ਦਾ ਇਹਦਾ ਚੌੜਾਈ 'ਚ ਪੈਚ ਹੈਗਾ ਆ, ਉਹ ਤੁਸੀਂ ਰਿਕਵਰ ਕਰਾ ਦਿਓ, ਕਿਉਂਕਿ ਰਾਤ ਵਾਲੀਆਂ ਸੰਗਤਾਂ ਨੂੰ ਦਿੱਕਤ ਆਉਣ ਵਾਲੀ ਹੈ ਇਸ ਰੋਡ 'ਚ, ਦੂਰ ਪਾਰ ਜਾਣਾ ਹੁੰਦਾ ਸੰਗਤਾਂ ਨੇ। ਇਹ ਆਪਾਂ ਫਿਰ ਤੋਂ ਕਹਿ ਰਹੇ ਹਾਂ, ਥੋੜ੍ਹਾ ਥੋੜ੍ਹਾ ਅੱਧਾ ਪੈਚ ਅੱਜ ਕਰਾ ਦਿਓ, ਅੱਧਾ ਪੈਚ ਕੱਲ੍ਹ ਨੂੰ ਕਰਾ ਦਿਓ, ਕਿਉਂਕਿ ਧੁੱਪ ਵੀ ਨਿਕਲ ਰਹੀ ਆ ਹੁਣ ਰੋਡ 'ਤੇ। ਮੀਂਹ ਵਿੱਚ ਤਾਂ ਔਖਾ ਹੋ ਜਾਂਦਾ ਕਿ ਚਲੋ ਸੜਕ ਨਹੀਂ ਬਣਾਈ ਜਾ ਸਕਦੀ, ਹੁਣ ਧੁੱਪ ਵੀ ਨਿਕਲਣ ਲੱਗ ਗਈ ਆ ਤੇ ਇਹ ਕੰਮ ਤੁਸੀਂ ਕਰਵਾ ਦਿਓ। ਤੇ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਬਾਕੀ ਤੁਹਾਨੂੰ ਅਪਡੇਟਸ ਆਪਾਂ ਹੋਰ ਦਿੰਦੇ ਰਹਾਂਗੇ ਮਾਤਾ ਚਿੰਤਪੁਰਨੀ ਜੀ ਦੇ ਰੋਡ ਦੀ। ਤੇ ਚਲੋ ਦੋਸਤੋ, ਬਾਏ ਬਾਏ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਜੀ ਅਗਲੀ ਵੀਡੀਓ ਤੁਹਾਨੂੰ।